ਕੋਈ ਤੁਹਾਡਾ ਨਾਂ ਕੀ ਹੈ?
ਗੁਰਦਿਆਲ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਮਹਿਦੀਪੁਰ ਦੇ।
ਤੇ ਇਹ ਕੀ ਮਸਲਾ, ਕੀ ਕੀ ਹੋਇਆ?
ਉੱਥੇ ਜੀ ਮਜਬੀ ਸਿੰਘਾਂ ਦੀ ਜੰਜ ਚੜੀ ਤੇ ਉਹਨਾਂ ਸਾਡੇ ਜਿਹੜੇ ਤਾਈਆਂ ਜਾਂ ਹੁੰਦਾ ਵਾੜਾ ਜਾਂ ਉਹ ਮੰਗਣ ਗਈਆਂ ਨੇ। ਮੇਰੇ ਘਰ ਦੀ ਵੀ ਨਾਲ ਹੈ ਤੇ ਉਹ ਇੱਕ ਜਣੀ ਆਂਦੀਆਂ ਨੀ ਤੂੰ ਵੀ ਚਲੀ ਜਾਂਦੀ ਆਂ, ਤੈਨੂੰ ਵੀ ਥੋ ਕੋਈ ਮਿਲ ਜਾਂਦੇ। ਉਹ ਆਂਦੀ ਕੁੜੀਆਂ ਚਿੜੀਆਂ ਦਾ ਕੰਮ ਥੋੜਾ, ਇਹ ਬੁੱਢਿਆਂ ਠੇਰਿਆਂ ਦਾ ਕੰਮ ਹੈ। ਬਲਜਿੰਦਰ ਕੌਰ ਆਂਦੀ ਆ ਫੜ ਲਓ ਇਹਨਾਂ ਨੂੰ। ਬਲਜਿੰਦਰ ਕੌਰ, ਗੁਰਵਿੰਦਰ ਕੌਰ, ਅਰਸ਼ਦੀਪ, ਜਗਦੀਪ ਤੇ ਉਹ ਕੁੜੀ ਦਾ ਨਾਮ ਕੀ ਨਾ ਉਹਦਾ, ਵੇਖ ਕੁੜੀ ਮੇਰੇ ਮੂੰਹ ਅੱਗੇ ਕਵਲਜੀਤ। ਇਹਨਾਂ ਸਾਰੀਆਂ ਨੇ ਪਹਿਲੋਂ ਤਾਂ ਮੇਰੇ ਬਾਂਹ ਭੰਨੀ ਉਹ ਪੋਤਰੇ ਨੇ, ਉਹਨੇ ਗੇਜਾ ਸਿੰਘ ਦੇ ਪੋਤਰੇ ਨੇ ਬਾਂਹ ਭੰਨਤੀ।
ਅਰਸ਼ ਨੇ ਬਾਂਹ ਤੇ ਡਾਂਗ ਮਾਰੀ।
ਅਰਸ਼ਦੀਪ ਨੇ ਅਰਸ਼ਦੀਪ ਨੇ ਬਾਂਹ ਤੇ ਡਾਂਗ ਮਾਰੀ, ਬਾਂਹ ਟੁੱਟ ਗਈ।
ਹਾਂਜੀ, ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਅਸੀਂ ਆਨੇ ਵੀ ਇਨਸਾਫ ਮਿਲਣਾ ਚਾਹੀਦਾ। ਜੇ ਪਰਚਾ ਜੋ ਕ- ਕੱਟਿਆ ਸਤਾਰਾਂ ਦਿਨ ਦਾ, ਕਿਉਂ ਨਹੀਂ ਗ੍ਰਿਫਤਾਰ ਕਰਦੇ ਬੰਦੇ?
ਠੀਕ ਹੈ।
ਬੰਦੇ ਗ੍ਰਿਫਤਾਰ ਕਰਨ, ਸਾਨੂੰ ਕੋਈ ਹੌਸਲਾ ਹੋਵੇ। ਇਹ ਯ- ਨੌ ਜਣੇ ਨੇ।
ਠੀਕ ਹੈ ਜੀ।
ਰਸਾਲ ਸਿੰਘ, ਰਛਪਾਲ ਸਿੰਘ, ਅਰਸ਼ਦੀਪ, ਜਗਦੀਪ, ਇਹ ਨੌ ਜਣੇ, ਪੰਜ ਬੰਦੇ ਨੇ।
ਹਾਂਜੀ।
ਇਹ ਜੀ ਮੇਰੀ ਨੂੰਹ, ਨਾ ਮੇਰਾ ਹੋਰ ਕੋਈ ਪੁੱਤ ਹੈ, ਕੱਲੀ ਕੱਲੀ ਮੇਰੀ ਧੀ ਵੀ ਹੈ ਤੇ ਮੇਰੀ ਨੂੰਹ ਵੀ ਹੈ। ਮੈਂ ਕਿਹਦੇ ਦੁਆਰੇ ਤੇ ਜਾਣਾ? ਮਗਰੋਂ ਇਹਨਾਂ ਕੁੱਟ ਕੁੱਟ ਕੇ ਵਾਲ ਪੁੱਟੇ, ਲੀੜੇ ਪਾੜੇ, ਤਿੰਨ ਝੁੱਟੀਆਂ ਲਾਈਆਂ। ਕੋਈ ਆਏ ਪਾਸੋਂ ਮੁੰਡੇ, ਉਹਨਾਂ ਆਣ ਕੇ ਛਡਾਇਆ ਵਿਚਾਰਿਆ।
ਹਾਂਜੀ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਜੀ ਇੰਦਰਜੀਤ ਕੌਰ ਤੇ ਦੂਜਾ ਮਹਿਦੀਪੁਰ ਦੇ ਪਿ- ਰਹਿਣ ਵਾਲੀ ਪਿੰਡ, ਤੇ ਮੈਂ ਘਰ ਕੱਲੀ ਜੀ। ਆ ਕੇ ਬਲਜਿੰਦਰ ਕੌਰ ਤੇ ਗੁਰਵਿੰਦਰ ਕੌਰ ਤੇ ਰਛਪਾਲ ਤੇ ਹਰਪਾਲ ਆ ਕੇ ਮੇਰੇ ਗਲ ਪੈ ਗਏ ਜੀ। ਇਹ ਖਿੱਚੀ ਫਿਰਦੇ ਰਹੇ, ਧੂਈ ਫਿਰਦੇ ਰਹੇ ਮੈਨੂੰ।
ਹਾਂਜੀ।
ਘਰੇ ਕੱਲੀ ਸ਼ਾਲ ਦਾ ਸ਼ਾਲ ਗਲ 'ਚ ਨਾਲ ਪਾ ਕੇ ਧੂਈ ਫਿਰਦੇ ਰਹੇ ਜੀ ਤੇ ਵਾਲ ਵੀ ਪੁੱਟੇ ਮੇਰੇ। ਤੇ ਮੇਰੀ ਇਹੋ ਸਰਕਾਰ ਕੋਲੋਂ ਮੰਗ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤੇ ਜਾਣ ਜੀ, ਮਤਲਬ ਇਹਨਾਂ ਤੇ ਪਰਚਾ ਹੋ ਜਾਏ। ਇਹੋ ਮੇਰੀ ਮੰਗ ਜੀ।